ਅਬਾਊਟ ਸਾਡੇ ਕੋਲ ਰੂਮਸ ਹੈ ਜਿਹੜੇ ਕਿ ਪੂਰੇ ਸਫਾਈ ਹੋ ਚੁੱਕੀ ਹੈ। ਬਾਹਰੋਂ ਵੀ ਅਸੀਂ ਜਿਹੜੇ ਬੰਦੇ ਆ ਲਗਾਏ ਹੋਏ ਆ ਲੇਬਰਸ ਤੇ ਲੈਕਚਰਰ ਸਾਹਿਬਾਨ ਤੇ ਮਾਸਟਰ ਕੈਡਰਸ ਟੀਚਰਸ ਦੀ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਕੋਰੀਡੋਰਸ ਤੇ। ਕਈਆਂ ਦੀ ਮਤਲਬ first floor and second floor different teachers ਹੈ ਜੋ ਆਪਣੀ ਡਿਊਟੀ ਨਿਭਾ ਕੇ ਪੂਰੀ ਸਫਾਈ ਹੈ ਜਿਹੜੀ ਉਹ ਕਰਵਾ ਰਹੇ ਹੈ। ਕਲਾਸਿਸ ਦੇ ਵਿੱਚ ਬੈਂਚਿਸ ਵੀ ਸਾਰੇ ਕਲੀਨ ਕਰਵਾਏ ਹੈ। ਸਾਰੀ ਸਫਾਈ ਹੈ ਜਿਹੜੀ ਉਹ ਬਿਲਕੁਲ ਡਨ ਹੈ।
ਅਸੀਂ ਵੇਖ ਰਹੇ ਹਾਂ ਕਿ ਬਾਹਰੋਂ ਵੀ ਮੁਲਾਜ਼ਮ ਬੁਲਾਏ ਗਏ ਨੇ, ਕਿ ਕਿੰਨੇ, ਜੇ ਬਾਹਰੋਂ ਮੁਲਾਜ਼ਮਾਂ ਦੀ ਗੱਲ ਕਰੀਏ, ਕਿੰਨੇ ਨੇ ਬਾਹਰੋਂ?
ਦੋ ਤਾਂ ਸਰ ਉੱਪਰ ਹੈ ਜੋ ਬਿਲਕੁਲ ਛੱਤ ਤੇ ਹੈ ਸਾਡਾ, ਕਿਉਂਕਿ ਉੱਥੇ ਟੈਂਕੀਜ਼ ਹੈ ਜਿਹਦੇ ਕਰਕੇ ਪਾਣੀ ਥੋੜਾ ਬਲੋਕੇਜ ਸੀ ਤਾਂ ਉਹ ਸਾਰਾ ਕਲੀਨ ਕਰਵਾਤਾ। ਬਾਕੀ ਰੂਮਸ ਵਗੈਰਾ ਬਾਹਰ ਵਾਲਾ ਸਾਰਾ ਏਰੀਆ ਜਿਹੜਾ ਬਿਲਕੁਲ ਕਲੀਨ ਕਰਵਾਤਾ।
ਸਾਡੇ ਨਾਲ ਹੋਮ ਮੈਮ ਵੀ ਮੌਜੂਦ ਨੇ। ਨਮਸਕਾਰ ਮੈਮ।
ਹਾਂ ਹਾਂਜੀ, ਇਹ ਸਫਾਈ ਅਭਿਆਨ ਸਾਡਾ ਜਿਵੇਂ ਬਾਰਿਸ਼ ਤੋਂ ਬਾਅਦ ਸਕੂਲਾਂ ਦੇ ਵਿੱਚ ਪਾਣੀ ਦੀਆਂ ਦਿੱਕਤਾਂ ਆਈਆਂ ਨੇ, ਉਹਨਾਂ ਨੂੰ ਅਸੀਂ ਕੱਲ੍ਹ ਵੀ ਬੜੇ ਬਰੀਕੀ ਦੇ ਨਾਲ ਸਾਡੇ ਟੀਚਰ ਆ ਕੇ ਦੇਖ ਕੇ ਗਏ ਨੇ। ਸਾਡੇ ਕੈਂਪਸ ਮੈਨੇਜਰ ਮੈਡਮ ਆਏ ਨੇ, ਸਾਡੇ ਨਾਲ ਸਭ ਦਾ ਸਹਿਯੋਗ ਰਿਹਾ ਅਤੇ ਅੱਜ ਵੀ ਸਵੇਰ ਤੋਂ ਹੀ, ਜਿਵੇਂ ਅੱਜ ਬੱਚੇ ਤਾਂ ਬੁਲਾਏ ਨਹੀਂ ਗਏ ਹੈਗੇ ਅਤੇ ਟੀਚਰ, ਸਾਰਾ ਸਟਾਫ, ਸਾਰੇ ਸਾਡੇ ਪੀਅਨ, ਸਫਾਈ ਸੇਵਕ ਸਾਰੇ ਲੱਗੇ ਹੋਏ ਨੇ। ਈਵਨ ਅਸੀਂ ਦੋ ਬਾਹਰੋਂ ਵੀ ਬੁਲਾਏ ਹੋਏ ਨੇ ਵੀ ਛੱਤਾਂ ਵਗੈਰਾ ਤੋਂ ਜਿਹੜੇ ਕੋਈ ਮਾੜੇ ਮੋਟੇ ਪੌਦੇ ਹੋਏ। ਵੈਸੇ ਤਾਂ ਅਸੀਂ ਟਾਈਮ ਟੂ ਟਾਈਮ ਕਰਵਾਉਂਦੇ ਰਹਿੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਫਿਰ ਵੀ ਮੌਸਮ ਇਹੋ ਜਿਹਾ ਹੋ ਜਾਂਦੇ ਆ ਇਹ, ਅਤੇ ਉਹ ਵੀ ਕੰਮ ਚੱਲ ਰਿਹਾ, ਤੁਸੀਂ ਦੇਖ ਕੇ ਆਏ ਹੋ ਜਿਵੇਂ।
ਮੈਮ, ਜੇ ਆਪਾਂ ਸਟਾਫ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਜੇ ਟੀਚਰਾਂ ਦੀ ਗੱਲ ਕਰੀਏ, ਟੋਟਲ ਕਿੰਨੇ ਟੀਚਰ ਸੀ ਜਿਹੜੇ ਅੱਜ ਸਫਾਈ ਅਭਿਆਨ 'ਚ ਨੇ?
ਜਿੰਨੇ ਮੇਰੇ ਕੋਲ ਸਾਰੇ ਸਕੂਲ 'ਚ ਨੇ ਜੀ। ਦੇਖੋ, ਦੋ ਚਾਰ ਟੀਚਰ ਇਹੋ ਜਿਹੇ ਨੇ ਵੀ ਜਿਹੜੇ ਛੁੱਟੀ 'ਤੇ ਨੇ, ਜਿਨ੍ਹਾਂ ਨੂੰ ਮਜਬੂਰੀ ਹੋ ਗਈ, ਕੋਈ ਕਿਸੇ ਕਾਰਨ ਛੁੱਟੀ ਲੈਣੀ ਪਈ। ਬਾਕੀ ਸਾਰੇ ਟੀਚਰ ਹੀ ਜਿਵੇਂ ਉਹਨਾਂ ਨੇ ਪਹਿਲਾਂ ਸਹਿਯੋਗ ਦਿੰਦੇ ਨੇ, ਅੱਜ ਵੀ ਉਹਨਾਂ ਨੇ ਉਸੇ ਤਰ੍ਹਾਂ ਹੀ ਸਹਿਯੋਗ ਦਿੱਤਾ।
ਅਸੀਂ ਦੇਖ ਰਹੇ ਹਾਂ ਮੈਮ ਕਿ ਸਾਨੂੰ ਨਹੀਂ ਲੱਗ ਰਿਹਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਘਰਾਂ 'ਚ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਦੀ ਸਫਾਈ ਅੱਜ ਇੱਥੇ ਦੇਖਣ ਨੂੰ ਮਿਲੀ ਹੈ।
ਬਿਲਕੁਲ ਬਿਲਕੁਲ ਉਸੇ ਤਰ੍ਹਾਂ ਦੀ ਹੋਈ ਹੈ, ਬਿਲਕੁਲ ਉਸੇ ਤਰ੍ਹਾਂ ਦਾ ਹੀ ਸਵੇਰ ਦਾ ਸਾਰਾ ਸਟਾਫ ਲੱਗਿਆ ਹੋਇਆ। ਈਵਨ ਕਿ ਵੀ ਮੈਂ ਕਹਿੰਦੀ ਹਾਂ ਜਿਹੜਾ ਵੀ ਇੱਥੇ ਆਇਆ ਅੱਜ, ਕੋਈ ਵੀ, ਈਵਨ ਸਾਡੇ ਕੋਲ ਟੀਪੀ ਵਾਲੇ ਬੱਚੇ ਆਏ ਹੋਏ ਨੇ, ਸਾਨੂੰ ਉਹਨਾਂ ਨੇ ਵੀ ਸਹਿਯੋਗ ਦਿੱਤਾ, ਸਭ ਨੇ ਦਿੱਤਾ, ਸਭ ਦਾ।
ਅੱਛਾ ਜੀ, ਮਤਲਬ ਕਿ ਜਿਸ ਤਰ੍ਹਾਂ ਕਿ ਇੱਕ ਪਰਿਵਾਰ ਰਲ ਮਿਲ ਕੇ ਕੰਮ ਕਰਦਾ, ਉਸ ਤਰ੍ਹਾਂ।
ਬਿਲਕੁਲ ਬਿਲਕੁਲ ਪਰਿਵਾਰ ਦੀ ਤਰ੍ਹਾਂ ਹੀ ਚੱਲ ਰਿਹਾ ਆਪਣਾ ਸਕੂਲ ਜੀ। ਸਾਰੇ ਇਹ ਨਹੀਂ ਹੈਗਾ ਵੀ ਇਕੱਲਾ ਕੋਈ ਇੱਕ ਚਲਾ ਸਕਦਾ। ਜਿਹੜੀ ਸੰਸਥਾ ਹੈ ਉਹ ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦੀ ਹੈ। ਸਾਰੇ ਬੱਚੇ ਬੱਚੇ ਦਾ ਸਹਿਯੋਗ ਹੈ, ਸਭ ਦਾ ਸਹਿਯੋਗ ਹੈ ਜੀ।
ਜੀ, thank you. ਕੀ ਨਾਮ ਹੈ?
मेरा मधुबाला, कैंपस मैनेजर हूँ इस स्कूल की। यहाँ पर बिल्कुल सरकार की हिदायतों के हिसाब से सारा काम चल रहा है। सारी साफ़ सफाइयाँ, सारे कमरे आप देख भी आए भी सारे बिल्कुल क्लीन हो चुके हैं। सारे टीचरों का सहयोग है, हमारे हेड मैडम का भी बहुत ਵਧੀਆ, बहुत ध्यान रखते हैं स्कूल का, और हमारे बालकृष्ण ये सारे मतलब बहुत ध्यान रखते हैं। सारे टीचर पूरा ध्यान रख रहे हैं। कल भी काफ़ी टीचर आए थे, कल भी ध्यान दिया है और आज तो सवेर के ही लगे हुए हैं। बाकी दो दिहाड़ी वाले भी बुलाए हैं, कोठे हम करवा रहे हैं सब, बाहर भी दो बुलाए हैं हमने।
ਸਾਰਾ ਕੰਮ ਵਧੀਆ ਚੱਲ।
ਮੈਡਮ ਜੀ, ਸਫਾਈ ਦੀ ਗੱਲ ਚੱਲ ਰਹੀ ਹੈ ਕਿ ਇਹ ਅੱਜ ਦੇ ਦਿਨ ਹੀ ਸਫਾਈ ਹੋਵੇਗੀ ਕਿ ਜਿਹੜੇ ਆਉਣ ਵਾਲੇ ਦੋ ਦਿਨ ਰੂਟੀਨ ਆ ਉਹਦੀ ਵੀ ਹੈ?
ਨਹੀਂ ਨਹੀਂ, ਬਿਲਕੁਲ ਸਰ, ਇਹ ਆਉਣ ਵਾਲੇ ਡੇਲੀ ਸਾਡੇ ਸੇਵਕ ਹੈਗੇ ਆ ਜਿਹੜੇ, ਉਹ ਡੇਲੀ ਸਫਾਈ ਹੁੰਦੀ ਹੈ, ਸਾਰੇ ਫਲੋਰਸ ਬਿਲਕੁਲ ਕਲੀਨ ਹੁੰਦੇ ਹੈ, डेली सफाई होती है। ये कुछ स्पेशल था क्योंकि इतने दिनों स्कूल ऑफ था, छुट्टियों के कारण कुछ बस बरसात इतनी ज़्यादा थी जिससे हमें थोड़ा ज़्यादा ध्यान देना पड़ा।
ਹਾਂਜੀ,
अदरवाइज़ डेली हमारी बहुत अच्छी क्लीनिंग होती है सारी।
ਮੇਰੇ ਕਹਿਣ ਦਾ ਮਤਲਬ ਐ ਸੀਗਾ ਕਿ ਜਿਸ ਤਰ੍ਹਾਂ ਬਹੁਤ ਵੱਡਾ ਸਕੂਲ ਹੈ ਇਹ, ਕਿਉਂਕਿ ਸਫਾਈ ਕਰਨ ਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ, ਕੀ ਇਹ ਜਿਹੜੀ ਸਫਾਈ ਹੈ ਕੱਲ੍ਹ ਵੀ ਸ਼ੁਰੂ ਰਹੂਗੀ ਕਿ ਅੱਜ ਹੀ ਸਾਰਾ ਮੁਕੰਮਲ ਹੋ ਜਾਏਗਾ?
नहीं, कल भी कंटिन्यू करेंगे सर, अभी काफ़ी टाइम कंटिन्यू रहेगी ये। हाँ जी, हाँ जी।
ਜੀ, ਦੇਖ ਸਕਦੇ ਹੋ ਸੰਗਰੂਰ ਸਕੂਲ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਣਾ ਚਾਹਾਂਗੇ। ਜਿਹੜੇ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਇਹ ਇੰਜ ਮਹਿਸੂਸ ਨਹੀਂ ਹੁੰਦਾ ਕਿ ਇਹ ਸਰਕਾਰੀ ਸਕੂਲ ਹੈ। ਇੱਕ ਮਾਡਲ ਸਕੂਲ ਜਿਵੇਂ ਆਪਾਂ ਇੰਗ- ਇੰਗਲਿਸ਼ ਸਕੂਲ ਹਨ, ਉਹਨਾਂ ਨੂੰ ਇੱਕ ਮਾਤ ਦਿੰਦਾ ਸਕੂਲ ਸਫਾਈ ਦੇ ਅਭਿਆਨ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਜੇ ਮੈਡਮਾਂ ਦੀ ਗੱਲ ਕਰੀ ਜਾਵੇ, ਜਿਹੜੇ ਸਟਾਫ ਮੈਂਬਰਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦਾ ਆਖਣਾ ਹੈ ਕਿ ਜਿਹੜੇ ਸਾਡੇ ਇੱਥੇ ਟੀਚਰ ਸਾਹਿਬਾਨ ਨੇ ਜਾਂ ਇੱਥੇ ਬਾਹਰੋਂ ਆਏ ਨੇ, ਉਹ ਇੱਕ ਪਰਿਵਾਰ ਦੀ ਤਰ੍ਹਾਂ ਹੋ ਕੇ ਇੱਥੇ ਸਫਾਈ ਦਾ ਅਭਿਆਨ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv. ਹੁਣ ਪੰਜਾਬ ਸਰਕਾਰ ਵੱਲੋਂ ਹੁਕਮ ਆਏ ਹਨ ਕਿ ਆਉਣ ਵਾਲੀ ਨੌ ਤਰੀਕ ਨੂੰ ਸਾਰੇ ਸਕੂਲ ਖੋਲ੍ਹ ਦਿੱਤੇ ਜਾਣ, ਪਰ ਉਸ ਤੋਂ ਪਹਿਲਾਂ ਜਿਹੜੇ ਸਕੂਲ ਦੇ ਸਟਾਫ ਹੈ ਉਹ ਅੱਜ ਤੋਂ ਹੀ ਜਿਹੜੇ ਆਪਣੇ ਸਕੂਲਾਂ ਦੀ ਸਫਾਈ ਕਰਨ। ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਦੇ ਗਰਲ ਹਾਈ ਸਕੂਲ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਹਰਲਾ ਸਟਾਫ ਵੀ ਬਾਹਰੋਂ ਇੱਥੋਂ ਮੰਗਾ ਕੇ ਜਿਹੜੇ ਟੀਚਰ ਸਾਹਿਬਾਨ ਨੇ ਉਹ ਆਪ ਰਲ ਮਿਲ ਕੇ ਜਿਹੜੇ ਸਕੂਲ ਦੀ ਸਫਾਈ ਸ਼ੁਰੂ ਕਰ ਦਿੱਤੀ ਹੈ। ਸਾਡੇ ਨਾਲ ਇੱਥੇ ਮ- ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ। ਮੈਂ ਬਤੌਰ ਹਿੰਦੀ ਲੈਕਚਰਰ ਉਰੇ ਕੰਮ ਕਰ ਰਿਹਾ ਜੀ।
ਬਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਅੱਜ ਹੁਕਮ ਹੋਏ ਸੀ ਕਿ ਜਿਹੜਾ ਜਿੰਨਾ ਸਟਾਫ ਹੈ ਸਾਰਾ ਉਰੇ ਆਵੇ, ਜੇ ਬਾਹਰੋਂ ਲੋੜ ਆ ਤਾਂ ਉਹ ਵੀ ਮੰਗਾ ਸਕਦੇ ਹਾਂ ਆਪਾਂ, ਕਿ ਸਫਾਈ ਜਿਹੜੀ ਸ਼ੁਰੂ ਕਰ?
ਸਰ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਇਹ। ਜਿਸ ਤਰ੍ਹਾਂ ਹੁਕਮ ਹੋਏ ਸੀ ਉਹਨਾਂ ਨੂੰ ਅਸੀਂ ਮੰਨਦੇ ਹੋਏ ਅੱਜ ਜਿਹੜੀ ਇਹ ਸਫਾਈ ਸ਼ੁਰੂ ਕਰ ਦਿੱਤੀ ਹੈ। ਉਸ ਦੇ ਸਾਰਾ ਸਟਾਫ ਉਸ ਦੇ ਵਿੱਚ ਸ਼ਾਮਲ ਹੈ। ਇੱਕ ਦੋ ਟੀਚਰ ਜਿਹੜੇ ਛੁੱਟੀ 'ਤੇ ਨੇ, ਉਹ ਤੋਂ ਬਿਨਾਂ ਲਗਭਗ ਕਮਰੇ ਸਾਰੇ ਸਾਫ਼ ਹੋ ਚੁੱਕੇ ਹਨ, ਕਿਉਂਕਿ ਛੱਤਾਂ ਦੇ ਉੱਪਰ ਥੋੜ੍ਹੀ ਬਹੁਤ ਸਫਾਈ ਚਾਹੀਦੀ ਸੀ। ਉਸ ਦੇ ਲਈ ਅਸੀਂ ਦੋ ਮਜ਼ਦੂਰ ਜਿਹੜੇ ਨੇ ਉਹ ਹਾਇਰ ਕੀਤੇ ਨੇ ਅਤੇ ਉਹ ਸਵੇਰੇ ਅੱਠ ਵਜੇ ਤੋਂ ਲਗਾਤਾਰ ਕੰਮ ਕਰਨ 'ਤੇ ਲੱਗੇ ਹੋਏ ਨੇ ਅਤੇ ਬਾਕੀ ਸਫਾਈ ਜਾਰੀ ਹੈ ਜੀ।
ਜੇ ਆਪਾਂ ਸਕੂਲ ਸਟਾਫ ਦੀ ਗੱਲ ਕਰੀਏ ਤਾਂ ਕਿੰਨੇ ਟੀਚਰਸ ਨੇ ਜਿਹੜੇ ਸਾਹਿਬਾਨ ਨੇ ਉਰੇ ਇਸ ਇਸ ਟਾਈਮ ਕੰਮ ਕਰ?
ਸਰ, ਇੱਥੇ ਲਗਭਗ ਸੱਠ ਅਧਿਆਪਕ ਕੰਮ ਕਰਦੇ ਨੇ, ਜਿਹਦੇ ਵਿੱਚੋਂ ਦੋ ਜਾਂ ਤਿੰਨ ਛੁੱਟੀ 'ਤੇ ਨੇ, ਬਾਕੀ ਸਾਰੇ ਹਾਜ਼ਰ ਨੇ ਅਤੇ ਉਹ ਵੱਖ ਵੱਖ ਕਮਰਿਆਂ ਦੇ ਵਿੱਚ, ਵਰਾਂਡਿਆਂ ਦੇ ਵਿੱਚ ਆਪਣੀ ਡਿਊਟੀ ਜਿੱਥੇ ਉਹਨਾਂ ਦੀ ਲਗਾਈ ਗਈ ਹੈ ਉਹ ਸਾਰਾ ਕੰਮ ਕਰਾ ਰਹੇ ਨੇ ਜੀ।
ਜੀ, ਧੰਨਵਾਦ ਸਰ। ਨਾਲ ਹੋਰ ਮੈਮ ਵੀ ਇੱਥੇ ਮੌਜੂਦ ਨੇ। ਨਮਸਕਾਰ ਮੈਮ।
नमस्कार ਸਰ।
ਜੇ ਆਪਾਂ ਸਟਾਫ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਅਸੀਂ ਕਹਿ ਸੁਣਿਆ ਕਿ ਸਾਰੇ ਟੀਚਰ ਸਾਹਿਬਾਨ ਉਰੇ ਨੇ, ਜੇ ਕਲਾਸਰੂਮ ਦੀ ਗੱਲ ਕਰੀਏ ਕਿੰਨੇ ਕਲਾਸਰੂਮ ਨੇ ਉਰੇ ਜੀ?
ਕਲਾਸਰੂਮ ਨੀਅਰ ਅਬਾਊਟ ਸਾਡੇ ਮਤਲਬ ਇੱਕ ਕੋਰੀਡੋਰ ਤੇ ਦਸ ਹੈ ਤਾਂ ਚਾਰ ਦੇ ਵਿੱਚ ਚਾਲੀ ਨੀਅਰ ਅਬਾਊਟ ਸਾਡੇ ਕੋਲ ਰੂਮਸ ਹੈ।
ਜਿਹੜੇ ਕਿ ਪੂਰੇ ਸਫਾਈ ਹੋ ਚੁੱਕੀ ਹੈ। ਬਾਹਰੋਂ ਵੀ ਅਸੀਂ ਜਿਹੜੇ ਬੰਦੇ ਆ ਲਗਾਏ ਹੋਏ ਆ ਲੇਬਰਸ ਤੇ ਲੈਕਚਰਰ ਸਾਹਿਬਾਨ ਤੇ ਮਾਸਟਰ ਕੈਡਰਸ ਟੀਚਰਸ ਦੀ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਕੋਰੀਡੋਰਸ ਤੇ। ਕਈਆਂ ਦੀ ਮਤਲਬ first floor and second floor different teachers ਹੈ, ਜੋ ਆਪਣੀ ਡਿਊਟੀ ਨਿਭਾ ਕੇ ਪੂਰੀ ਸਫਾਈ ਹੈ ਜਿਹੜੀ ਉਹ ਕਰਵਾ ਰਹੇ ਹੈ। ਕਲਾਸਿਸ ਦੇ ਵਿੱਚ ਬੈਂਚਿਸ ਵੀ ਸਾਰੇ ਕਲੀਨ ਕਰਵਾਏ ਹੈ। ਸਾਰੀ ਸਫਾਈ ਹੈ ਜਿਹੜੀ ਉਹ ਬਿਲਕੁਲ ਡਨ ਹੈ।
ਅਸੀਂ ਵੇਖ ਰਹੇ ਹਾਂ ਕਿ ਬਾਹਰੋਂ ਵੀ ਮੁਲਾਜ਼ਮ ਬੁਲਾਏ ਗਏ ਨੇ, ਕਿ ਕਿੰਨੇ, ਜੇ ਬਾਹਰੋਂ ਮੁਲਾਜ਼ਮਾਂ ਦੀ ਗੱਲ ਕਰੀਏ, ਕਿੰਨੇ ਨੇ ਬਾਹਰੋਂ?
ਦੋ ਤਾਂ ਸਰ ਉੱਪਰ ਹੈ ਜੋ ਬਿਲਕੁਲ ਛੱਤ ਤੇ ਹੈ ਸਾਡਾ, ਕਿਉਂਕਿ ਉੱਥੇ ਟੈਂਕੀਜ਼ ਹੈ ਜਿਹਦੇ ਕਰਕੇ ਪਾਣੀ ਥੋੜਾ ਬਲੋਕੇਜ ਸੀ, ਤਾਂ ਉਹ ਸਾਰਾ ਕਲੀਨ ਕਰਵਾਤਾ। ਬਾਕੀ ਰੂਮਸ ਵਗੈਰਾ, ਬਾਹਰ ਵਾਲਾ ਸਾਰਾ ਏਰੀਆ ਜਿਹੜਾ ਬਿਲਕੁਲ ਕਲੀਨ ਕਰਵਾਤਾ।
ਸਾਡੇ ਨਾਲ ਹੋ ਮੈਮ ਵੀ ਮੌਜੂਦ ਨੇ। ਨਮਸਕਾਰ ਮੈਮ।
ਹਾਂ ਹਾਂਜੀ, ਇਹ ਸਫਾਈ ਅਭਿਆਨ ਸਾਡਾ ਜਿਵੇਂ ਬਾਰਿਸ਼ ਤੋਂ ਬਾਅਦ ਸਕੂਲਾਂ ਦੇ ਵਿੱਚ ਪਾਣੀ ਦੀਆਂ ਦਿੱਕਤਾਂ ਆਈਆਂ ਨੇ, ਉਹਨਾਂ ਨੂੰ ਅਸੀਂ ਕੱਲ੍ਹ ਵੀ ਬੜੇ ਬਰੀਕੀ ਦੇ ਨਾਲ ਸਾਡੇ ਟੀਚਰ ਆ ਕੇ ਦੇਖ ਕੇ ਗਏ ਨੇ। ਸਾਡੇ ਕੈਂਪਸ ਮੈਨੇਜਰ ਮੈਡਮ ਆਏ ਨੇ, ਸਾਡੇ ਨਾਲ ਸਭ ਦਾ ਸਹਿਯੋਗ ਰਿਹਾ। ਅਤੇ ਅੱਜ ਵੀ ਸਵੇਰ ਤੋਂ ਹੀ, ਜਿਵੇਂ ਅੱਜ ਬੱਚੇ ਤਾਂ ਬੁਲਾਏ ਨਹੀਂ ਗਏ ਹੈਗੇ, ਅਤੇ ਟੀਚਰ, ਸਾਰਾ ਸਟਾਫ, ਸਾਰੇ ਸਾਡੇ ਪੀਅਨ, ਸਫਾਈ ਸੇਵਕ ਸਾਰੇ ਲੱਗੇ ਹੋਏ ਨੇ। ਈਵਨ ਅਸੀਂ ਦੋ ਬਾਹਰੋਂ ਵੀ ਬੁਲਾਏ ਹੋਏ ਨੇ ਵੀ ਛੱਤਾਂ ਵਗੈਰਾ ਤੋਂ ਜਿਹੜੇ ਕੋਈ ਮਾੜੇ ਮੋਟੇ ਪੌਦੇ ਹੋਏ। ਵੈਸੇ ਤਾਂ ਅਸੀਂ ਟਾਈਮ ਟੂ ਟਾਈਮ ਕਰਵਾਉਂਦੇ ਰਹਿੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਫਿਰ ਵੀ ਮੌਸਮ ਇਹੋ ਜਿਹਾ ਹੋ ਜਾਂਦੇ ਆ ਇਹ, ਅਤੇ ਉਹ ਵੀ ਕੰਮ ਚੱਲ ਰਿਹਾ, ਤੁਸੀਂ ਦੇਖ ਕੇ ਆਏ ਹੋ ਜਿਵੇਂ।
ਮੈਮ, ਜੇ ਆਪਾਂ ਸਟਾਫ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਜੇ ਟੀਚਰਾਂ ਦੀ ਗੱਲ ਕਰੀਏ, ਟੋਟਲ ਕਿੰਨੇ ਟੀਚਰ ਸੀ ਜਿਹੜੇ ਅੱਜ ਸਫਾਈ ਅਭਿਆਨ 'ਚ ਨੇ?
ਜਿੰਨੇ ਮੇਰੇ ਕੋਲ ਸਾਰੇ ਸਕੂਲ 'ਚ ਨੇ ਜੀ। ਦੇਖੋ, ਦੋ ਚਾਰ ਟੀਚਰ ਇਹੋ ਜਿਹੇ ਨੇ ਵੀ ਜਿਹੜੇ ਛੁੱਟੀ 'ਤੇ ਨੇ, ਜਿਨ੍ਹਾਂ ਨੂੰ ਮਜਬੂਰੀ ਹੋ ਗਈ, ਕੋਈ ਕਿਸੇ ਕਾਰਨ ਛੁੱਟੀ ਲੈਣੀ ਪਈ। ਬਾਕੀ ਸਾਰੇ ਟੀਚਰ ਹੀ ਜਿਵੇਂ ਉਹਨਾਂ ਨੇ ਪਹਿਲਾਂ ਸਹਿਯੋਗ ਦਿੰਦੇ ਨੇ, ਅੱਜ ਵੀ ਉਹਨਾਂ ਨੇ ਉਸੇ ਤਰ੍ਹਾਂ ਹੀ ਸਹਿਯੋਗ ਦਿੱਤਾ।
ਅਸੀਂ ਦੇਖ ਰਹੇ ਹਾਂ ਮੈਮ ਕਿ ਸਾਨੂੰ ਨਹੀਂ ਲੱਗ ਰਿਹਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਘਰਾਂ 'ਚ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਦੀ ਸਫਾਈ ਅੱਜ ਇੱਥੇ ਦੇਖਣ ਨੂੰ ਮਿਲੀ ਹੈ।
ਬਿਲਕੁਲ ਬਿਲਕੁਲ ਉਸੇ ਤਰ੍ਹਾਂ ਦੀ ਹੋਈ ਹੈ, ਬਿਲਕੁਲ ਉਸੇ ਤਰ੍ਹਾਂ ਦਾ ਹੀ ਸਵੇਰ ਦਾ ਸਾਰਾ ਸਟਾਫ ਲੱਗਿਆ ਹੋਇਆ। ਈਵਨ ਕਿ ਵੀ ਮੈਂ ਕਹਿੰਦੀ ਹਾਂ ਜਿਹੜਾ ਵੀ ਇੱਥੇ ਆਇਆ ਅੱਜ, ਕੋਈ ਵੀ, ਈਵਨ ਸਾਡੇ ਕੋਲ ਟੀ ਪੀ ਵਾਲੇ ਬੱਚੇ ਆਏ ਹੋਏ ਨੇ, ਸਾਨੂੰ ਉਹਨਾਂ ਨੇ ਵੀ ਸਹਿਯੋਗ ਦਿੱਤਾ, ਸਭ ਨੇ ਦਿੱਤਾ, ਸਭ ਦਾ।
ਅੱਛਾ ਜੀ, ਮਤਲਬ ਕਿ ਜਿਸ ਤਰ੍ਹਾਂ ਕਿ ਇੱਕ ਪਰਿਵਾਰ ਰਲ ਮਿਲ ਕੇ ਕੰਮ ਕਰਦਾ, ਉਸ ਤਰ੍ਹਾਂ।
ਬਿਲਕੁਲ ਬਿਲਕੁਲ ਪਰਿਵਾਰ ਦੀ ਤਰ੍ਹਾਂ ਹੀ ਚੱਲ ਰਿਹਾ ਆਪਣਾ ਸਕੂਲ ਜੀ। ਸਾਰੇ ਇਹ ਨਹੀਂ ਹੈਗਾ ਵੀ ਇਕੱਲਾ ਕੋਈ ਇੱਕ ਚਲਾ ਸਕਦਾ। ਜਿਹੜੀ ਸੰਸਥਾ ਹੈ ਉਹ ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦੀ ਹੈ। ਸਾਰੇ ਬੱਚੇ ਬੱਚੇ ਦਾ ਸਹਿਯੋਗ ਹੈ, ਸਭ ਦਾ ਸਹਿਯੋਗ ਹੈ ਜੀ।
ਜੀ, thank you. ਕੀ ਨਾਮ ਹੈ?
मेरा मधुबाला, कैंपस मैनेजर हूँ इस स्कूल की। यहाँ पर बिल्कुल सरकार की हदायत के हिसाब से सारा काम चल रहा है। सारी साफ सफाई है, सारे कमरे आप देख भी आए भी सारे बिल्कुल क्लीन हो चुके हैं। सारे टीचरों का सहयोग है, हमारे हेड मैडम का भी बहुत ਵਧੀਆ, बहुत ध्यान रखते हैं स्कूल का, और हमारे बालकृष्ण ये सारे मतलब बहुत ध्यान रखते हैं। सारे टीचर पूरा ध्यान रख रहे हैं। कल भी काफ़ी टीचर आए थे, कल भी ध्यान दिया है और आज तो सवेर के ही लगे हुए हैं। बाकी दो दिहाड़ी वाले भी बुलाए हैं, कोठे हम करवा रहे हैं सब, बाहर भी दो बुलाए हैं हमने।
ਸਾਰਾ ਕੰਮ ਵਧੀਆ ਚੱਲ।
ਮੈਡਮ ਜੀ, ਸਫਾਈ ਦੀ ਗੱਲ ਚੱਲ ਰਹੀ ਹੈ ਕਿ ਇਹ ਅੱਜ ਦੇ ਦਿਨ ਹੀ ਸਫਾਈ ਹੋਵੇਗੀ ਕਿ ਜਿਹੜੇ ਆਉਣ ਵਾਲੇ ਦੋ ਦਿਨ ਰੂਟੀਨ ਆ ਉਹਦੀ ਵੀ ਹੈ?
ਨਹੀਂ ਨਹੀਂ ਬਿਲਕੁਲ ਸਰ, ਇਹ ਆਉਣ ਵਾਲੇ ਡੇਲੀ ਸਾਡੇ ਸੇਵਕ ਹੈਗੇ ਆ ਜਿਹੜੇ, ਉਹ ਡੇਲੀ ਸਫਾਈ ਹੁੰਦੀ ਹੈ, ਸਾਰੇ ਫਲੋਰਸ ਬਿਲਕੁਲ ਕਲੀਨ ਹੁੰਦੇ ਹੈ, डेली सफाई होती है। ये कुछ स्पेशल था क्योंकि इतने दिनों स्कूल ऑफ था, छुट्टियों के कारण कुछ बस बरसात इतनी ज़्यादा थी जिससे हमें थोड़ा ज़्यादा ध्यान देना पड़ा।
ਹਾਂਜੀ,
अदरवाइज़ डेली हमारी बहुत अच्छी क्लीनिंग होती है सारी।
ਮੇਰੇ ਕਹਿਣ ਦਾ ਮਤਲਬ ਐ ਸੀਗਾ ਕਿ ਜਿਸ ਤਰ੍ਹਾਂ ਬਹੁਤ ਵੱਡਾ ਸਕੂਲ ਹੈ ਇਹ, ਕਿਉਂਕਿ ਸਫਾਈ ਕਰਨ ਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ, ਕੀ ਇਹ ਜਿਹੜੀ ਸਫਾਈ ਹੈ ਕੱਲ੍ਹ ਵੀ ਸ਼ੁਰੂ ਰਹੂਗੀ ਕਿ ਅੱਜ ਹੀ ਸਾਰਾ ਮੁਕੰਮਲ ਹੋ ਜਾਏਗਾ?
नहीं, कल भी कंटिन्यू करेंगे सर, अभी काफ़ी टाइम कंटिन्यू रहेगी ये। हाँ जी, हाँ जी।
ਜੀ, ਦੇਖ ਸਕਦੇ ਹੋ ਸੰਗਰੂਰ ਸਕੂਲ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਣਾ ਚਾਹਾਂਗੇ। ਜਿਹੜੇ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਇਹ ਇੰਜ ਮਹਿਸੂਸ ਨਹੀਂ ਹੁੰਦਾ ਕਿ ਇਹ ਸਰਕਾਰੀ ਸਕੂਲ ਹੈ। ਇੱਕ ਮਾਡਲ ਸਕੂਲ ਜਿਵੇਂ ਆਪਾਂ ਇੰਗ ਇੰਗਲਿਸ਼ ਸਕੂਲ ਹਨ, ਉਹਨਾਂ ਨੂੰ ਇੱਕ ਮਾਤ ਦਿੰਦਾ ਸਕੂਲ ਸਫਾਈ ਦੇ ਅਭਿਆਨ ਦੇ ਵਿੱਚ ਨਜ਼ਰ ਆ ਰਿਹਾ ਹੈ। ਅਤੇ ਦੂਜੇ ਪਾਸੇ ਜੇ ਮੈਡਮਾਂ ਦੀ ਗੱਲ ਕਰੀ ਜਾਵੇ, ਜਿਹੜੇ ਸਟਾਫ ਮੈਂਬਰਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦਾ ਆਖਣਾ ਹੈ ਕਿ ਜਿਹੜੇ ਸਾਡੇ ਇੱਥੇ ਟੀਚਰ ਸਾਹਿਬਾਨ ਨੇ ਜਾਂ ਇੱਥੇ ਬਾਹਰੋਂ ਆਏ ਨੇ, ਉਹ ਇੱਕ ਪਰਿਵਾਰ ਦੀ ਤਰ੍ਹਾਂ ਹੋ ਕੇ ਇੱਥੇ ਸਫਾਈ ਦਾ ਅਭਿਆਨ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv. ਹੁਣ ਪੰਜਾਬ ਸਰਕਾਰ ਵੱਲੋਂ ਹੁਕਮ ਆਏ ਹਨ ਕਿ ਆਉਣ ਵਾਲੀ ਨੌ ਤਰੀਕ ਨੂੰ ਸਾਰੇ ਸਕੂਲ ਖੋਲ੍ਹ ਦਿੱਤੇ ਜਾਣ, ਪਰ ਉਸ ਤੋਂ ਪਹਿਲਾਂ ਜਿਹੜੇ ਸਕੂਲ ਦੇ ਸਟਾਫ ਹੈ ਉਹ ਅੱਜ ਤੋਂ ਹੀ ਜਿਹੜੇ ਆਪਣੇ ਸਕੂਲਾਂ ਦੀ ਸਫਾਈ ਕਰਨ। ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਦੇ ਗਰਲ ਹਾਈ ਸਕੂਲ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਹਰਲਾ ਸਟਾਫ ਵੀ ਬਾਹਰੋਂ ਇੱਥੋਂ ਮੰਗਾ ਕੇ ਜਿਹੜੇ ਟੀਚਰ ਸਾਹਿਬਾਨ ਨੇ ਉਹ ਆਪ ਰਲ ਮਿਲ ਕੇ ਜਿਹੜੇ ਸਕੂਲ ਦੀ ਸਫਾਈ ਸ਼ੁਰੂ ਕਰ ਦਿੱਤੀ ਹੈ। ਸਾਡੇ ਨਾਲ ਇੱਥੇ ਮ- ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ। ਮੈਂ ਬਤੌਰ ਹਿੰਦੀ ਲੈਕਚਰਰ ਉਰੇ ਕੰਮ ਕਰ ਰਿਹਾ ਜੀ।
ਬਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਅੱਜ ਹੁਕਮ ਹੋਏ ਸੀ ਕਿ ਜਿਹੜਾ ਜਿੰਨਾ ਸਟਾਫ ਹੈ ਸਾਰਾ ਉਰੇ ਆਵੇ, ਜੇ ਬਾਹਰੋਂ ਲੋੜ ਆ ਤਾਂ ਉਹ ਵੀ ਮੰਗਾ ਸਕਦੇ ਹਾਂ ਆਪਾਂ, ਕਿ ਸਫਾਈ ਜਿਹੜੀ ਸ਼ੁਰੂ ਕਰ?
ਸਰ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਇਹ। ਜਿਸ ਤਰ੍ਹਾਂ ਹੁਕਮ ਹੋਏ ਸੀ ਉਹਨਾਂ ਨੂੰ ਅਸੀਂ ਮੰਨਦੇ ਹੋਏ ਅੱਜ ਜਿਹੜੀ ਇਹ ਸਫਾਈ ਸ਼ੁਰੂ ਕਰ ਦਿੱਤੀ ਹੈ। ਉਸ ਦੇ ਸਾਰਾ ਸਟਾਫ ਉਸ ਦੇ ਵਿੱਚ ਸ਼ਾਮਲ ਹੈ। ਇੱਕ ਦੋ ਟੀਚਰ ਜਿਹੜੇ ਛੁੱਟੀ 'ਤੇ ਨੇ, ਉਹ ਤੋਂ ਬਿਨਾਂ ਲਗਭਗ ਕਮਰੇ ਸਾਰੇ ਸਾਫ਼ ਹੋ ਚੁੱਕੇ ਹਨ, ਕਿਉਂਕਿ ਛੱਤਾਂ ਦੇ ਉੱਪਰ ਥੋੜ੍ਹੀ ਬਹੁਤ ਸਫਾਈ ਚਾਹੀਦੀ ਸੀ। ਉਸ ਦੇ ਲਈ ਅਸੀਂ ਦੋ ਮਜ਼ਦੂਰ ਜਿਹੜੇ ਨੇ ਉਹ ਹਾਇਰ ਕੀਤੇ ਨੇ ਅਤੇ ਉਹ ਸਵੇਰੇ ਅੱਠ ਵਜੇ ਤੋਂ ਲਗਾਤਾਰ ਕੰਮ ਕਰਨ 'ਤੇ ਲੱਗੇ ਹੋਏ ਨੇ ਅਤੇ ਬਾਕੀ ਸਫਾਈ ਜਾਰੀ ਹੈ ਜੀ।
ਜੇ ਆਪਾਂ ਸਕੂਲ ਸਟਾਫ ਦੀ ਗੱਲ ਕਰੀਏ ਤਾਂ ਕਿੰਨੇ ਟੀਚਰਸ ਨੇ ਜਿਹੜੇ ਸਾਹਿਬਾਨ ਨੇ ਉਰੇ ਇਸ ਇਸ ਟਾਈਮ ਕੰਮ ਕਰ?
ਸਰ, ਇੱਥੇ ਲਗਭਗ ਸੱਠ ਅਧਿਆਪਕ ਕੰਮ ਕਰਦੇ ਨੇ, ਜਿਹਦੇ ਵਿੱਚੋਂ ਦੋ ਜਾਂ ਤਿੰਨ ਛੁੱਟੀ 'ਤੇ ਨੇ, ਬਾਕੀ ਸਾਰੇ ਹਾਜ਼ਰ ਨੇ ਅਤੇ ਉਹ ਵੱਖ ਵੱਖ ਕਮਰਿਆਂ ਦੇ ਵਿੱਚ, ਬਰਾਂਡਿਆਂ ਦੇ ਵਿੱਚ ਆਪਣੀ ਡਿਊਟੀ ਜਿੱਥੇ ਉਹਨਾਂ ਦੀ ਲਗਾਈ ਗਈ ਹੈ ਉਹ ਸਾਰਾ ਕੰਮ ਕਰਾ ਰਹੇ ਨੇ ਜੀ।
ਜੀ, ਧੰਨਵਾਦ। ਸਰ ਨਾਲ ਹੋਰ ਮੈਮ ਵੀ ਇੱਥੇ ਮੌਜੂਦ ਨੇ। ਨਮਸਕਾਰ ਮੈਮ, ਜੇ ਆਪਾਂ ਸਟਾਫ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਅਸੀਂ ਕਹਿ ਸੁਣਿਆ ਕਿ ਸਾਰੇ ਟੀਚਰ ਸਾਹਿਬਾਨ ਉਰੇ ਨੇ, ਜੇ ਕਲਾਸਰੂਮ ਦੀ ਗੱਲ ਕਰੀਏ ਕਿੰਨੇ ਕਲਾਸਰੂਮ ਨੇ ਉਰੇ?
नमस्कार सर। ਕਲਾਸਰੂਮ ਨੀਅਰ ਅਬਾਊਟ ਸਾਡੇ ਮਤਲਬ ਇੱਕ ਕੋਰੀਡੋਰ ਤੇ ਦਸ ਹੈ, ਤਾਂ ਚਾਰ ਦੇ ਵਿੱਚ ਚਾਲੀ ਨੀਅਰ ਅਬਾਊਟ ਸਾਡੇ ਕੋਲ ਰੂਮਸ ਹੈ।
ਜਿਹੜੇ ਕਿ ਪੂਰੇ ਸਫਾਈ ਹੋ ਚੁੱਕੀ ਹੈ। ਬਾਹਰੋਂ ਵੀ ਅਸੀਂ ਜਿਹੜੇ ਬੰਦੇ ਆ ਲਗਾਏ ਹੋਏ ਆ ਲੇਬਰਸ ਤੇ ਲੈਕਚਰਰ ਸਾਹਿਬਾਨ ਤੇ ਮਾਸਟਰ ਕੈਡਰਸ ਟੀਚਰਸ ਦੀ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਕੋਰੀਡੋਰਸ ਤੇ। ਕਈਆਂ ਦੀ ਮਤਲਬ first floor and second floor different teachers ਹੈ ਜੋ ਆਪਣੀ ਡਿਊਟੀ ਨਿਭਾ ਕੇ ਪੂਰੀ ਸਫਾਈ ਹੈ ਜਿਹੜੀ ਉਹ ਕਰਵਾ ਰਹੇ ਹੈ। ਕਲਾਸਿਸ ਦੇ ਵਿੱਚ ਬੈਂਚਿਸ ਵੀ ਸਾਰੇ ਕਲੀਨ ਕਰਵਾਏ ਹੈ। ਸਾਰੀ ਸਫਾਈ ਹੈ ਜਿਹੜੀ ਉਹ ਬਿਲਕੁਲ ਡਨ ਹੈ।
ਅਸੀਂ ਵੇਖ ਰਹੇ ਹਾਂ ਕਿ ਬਾਹਰੋਂ ਵੀ ਮੁਲਾਜ਼ਮ ਬੁਲਾਏ ਗਏ ਨੇ, ਕਿ ਕਿੰਨੇ, ਜੇ ਬਾਹਰੋਂ ਮੁਲਾਜ਼ਮਾਂ ਦੀ ਗੱਲ ਕਰੀਏ, ਕਿੰਨੇ ਨੇ ਬਾਹਰੋਂ?
ਦੋ ਤਾਂ ਸਰ ਉੱਪਰ ਹੈ ਜੋ ਬਿਲਕੁਲ ਛੱਤ ਤੇ ਹੈ ਸਾਡਾ, ਕਿਉਂਕਿ ਉੱਥੇ ਟੈਂਕੀਜ਼ ਹੈ ਜਿਹਦੇ ਕਰਕੇ ਪਾਣੀ ਥੋੜਾ ਬਲੋਕੇਜ ਸੀ ਤਾਂ ਉਹ ਸਾਰਾ ਕਲੀਨ ਕਰਵਾਤਾ। ਬਾਕੀ ਰੂਮਸ ਵਗੈਰਾ, ਬਾਹਰ ਵਾਲਾ ਸਾਰਾ ਏਰੀਆ ਜਿਹੜਾ ਬਿਲਕੁਲ ਕਲੀਨ ਕਰਵਾਤਾ।
ਸਾਡੇ ਨਾਲ ਹੋ ਮੈਮ ਵੀ ਮੌਜੂਦ ਨੇ। ਨਮਸਕਾਰ ਮੈਮ।
ਹਾਂ ਹਾਂਜੀ, ਇਹ ਸਫਾਈ ਅਭਿਆਨ ਸਾਡਾ ਜਿਵੇਂ ਬਾਰਿਸ਼ ਤੋਂ ਬਾਅਦ ਸਕੂਲਾਂ ਦੇ ਵਿੱਚ ਪਾਣੀ ਦੀਆਂ ਦਿੱਕਤਾਂ ਆਈਆਂ ਨੇ, ਉਹਨਾਂ ਨੂੰ ਅਸੀਂ ਕੱਲ੍ਹ ਵੀ ਬੜੇ ਬਰੀਕੀ ਦੇ ਨਾਲ ਸਾਡੇ ਟੀਚਰ ਆ ਕੇ ਦੇਖ ਕੇ ਗਏ ਨੇ। ਸਾਡੇ ਕੈਂਪਸ ਮੈਨੇਜਰ ਮੈਡਮ ਆਏ ਨੇ, ਸਾਡੇ ਨਾਲ ਸਭ ਦਾ ਸਹਿਯੋਗ ਰਿਹਾ। ਅਤੇ ਅੱਜ ਵੀ ਸਵੇਰ ਤੋਂ ਹੀ, ਜਿਵੇਂ ਅੱਜ ਬੱਚੇ ਤਾਂ ਬੁਲਾਏ ਨਹੀਂ ਗਏ ਹੈਗੇ, ਅਤੇ ਟੀਚਰ, ਸਾਰਾ ਸਟਾਫ, ਸਾਰੇ ਸਾਡੇ ਪੀਅਨ, ਸਫਾਈ ਸੇਵਕ ਸਾਰੇ ਲੱਗੇ ਹੋਏ ਨੇ। ਈਵਨ ਅਸੀਂ ਦੋ ਬਾਹਰੋਂ ਵੀ ਬੁਲਾਏ ਹੋਏ ਨੇ ਵੀ ਛੱਤਾਂ ਵਗੈਰਾ ਤੋਂ ਜਿਹੜੇ ਕੋਈ ਮਾੜੇ ਮੋਟੇ ਪੌਦੇ ਹੋਏ। ਵੈਸੇ ਤਾਂ ਅਸੀਂ ਟਾਈਮ ਟੂ ਟਾਈਮ ਕਰਵਾਉਂਦੇ ਰਹਿੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਫਿਰ ਵੀ ਮੌਸਮ ਇਹੋ ਜਿਹਾ ਹੋ ਜਾਂਦੇ ਆ ਇਹ, ਅਤੇ ਉਹ ਵੀ ਕੰਮ ਚੱਲ ਰਿਹਾ, ਤੁਸੀਂ ਦੇਖ ਕੇ ਆਏ ਹੋ ਜਿਵੇਂ।
ਮੈਮ, ਜੇ ਆਪਾਂ ਸਟਾਫ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਜੇ ਟੀਚਰਾਂ ਦੀ ਗੱਲ ਕਰੀਏ, ਟੋਟਲ ਕਿੰਨੇ ਟੀਚਰ ਸੀ ਜਿਹੜੇ ਅੱਜ ਸਫਾਈ ਅਭਿਆਨ 'ਚ ਨੇ?
ਜਿੰਨੇ ਮੇਰੇ ਕੋਲੇ ਸਾਰੇ ਸਕੂਲ 'ਚ ਨੇ ਜੀ। ਦੇਖੋ, ਦੋ ਚਾਰ ਟੀਚਰ ਇਹੋ ਜਿਹੇ ਨੇ ਵੀ ਜਿਹੜੇ ਛੁੱਟੀ 'ਤੇ ਨੇ, ਜਿਨ੍ਹਾਂ ਨੂੰ ਮਜਬੂਰੀ ਹੋ ਗਈ, ਕੋਈ ਕਿਸੇ ਕਾਰਨ ਛੁੱਟੀ ਲੈਣੀ ਪਈ। ਬਾਕੀ ਸਾਰੇ ਟੀਚਰ ਹੀ ਜਿਵੇਂ ਉਹਨਾਂ ਨੇ ਪਹਿਲਾਂ ਸਹਿਯੋਗ ਦਿੰਦੇ ਨੇ, ਅੱਜ ਵੀ ਉਹਨਾਂ ਨੇ ਉਸੇ ਤਰ੍ਹਾਂ ਹੀ ਸਹਿਯੋਗ ਦਿੱਤਾ।
ਅਸੀਂ ਦੇਖ ਰਹੇ ਹਾਂ ਮੈਮ ਕਿ ਸਾਨੂੰ ਨਹੀਂ ਲੱਗ ਰਿਹਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਘਰਾਂ 'ਚ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਦੀ ਸਫਾਈ ਅੱਜ ਇੱਥੇ ਦੇਖਣ ਨੂੰ ਮਿਲੀ ਹੈ।
ਬਿਲਕੁਲ ਬਿਲਕੁਲ ਉਸੇ ਤਰ੍ਹਾਂ ਦੀ ਹੋਈ ਹੈ, ਬਿਲਕੁਲ ਉਸੇ ਤਰ੍ਹਾਂ ਦਾ ਹੀ ਸਵੇਰ ਦਾ ਸਾਰਾ ਸਟਾਫ ਲੱਗਿਆ ਹੋਇਆ। ਈਵਨ ਕਿ ਵੀ ਮੈਂ ਕਹਿੰਦੀ ਹਾਂ ਜਿਹੜਾ ਵੀ ਇੱਥੇ ਆਇਆ ਅੱਜ, ਕੋਈ ਵੀ, ਈਵਨ ਸਾਡੇ ਕੋਲ ਟੀਪੀ ਵਾਲੇ ਬੱਚੇ ਆਏ ਹੋਏ ਨੇ, ਸਾਨੂੰ ਉਹਨਾਂ ਨੇ ਵੀ ਸਹਿਯੋਗ ਦਿੱਤਾ, ਸਭ ਨੇ ਦਿੱਤਾ, ਸਭ ਦਾ।
ਅੱਛਾ ਜੀ, ਮਤਲਬ ਕਿ ਜਿਸ ਤਰ੍ਹਾਂ ਕਿ ਇੱਕ ਪਰਿਵਾਰ ਰਲ ਮਿਲ ਕੇ ਕੰਮ ਕਰਦਾ, ਉਸ ਤਰ੍ਹਾਂ।
ਬਿਲਕੁਲ ਬਿਲਕੁਲ ਪਰਿਵਾਰ ਦੀ ਤਰ੍ਹਾਂ ਹੀ ਚੱਲ ਰਿਹਾ ਆਪਣਾ ਸਕੂਲ ਜੀ। ਸਾਰੇ ਇਹ ਨਹੀਂ ਹੈਗਾ ਵੀ ਇਕੱਲਾ ਕੋਈ ਇੱਕ ਚਲਾ ਸਕਦਾ। ਜਿਹੜੀ ਸੰਸਥਾ ਹੈ ਉਹ ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦੀ ਹੈ। ਸਾਰੇ ਬੱਚੇ ਬੱਚੇ ਦਾ ਸਹਿਯੋਗ ਹੈ, ਸਭ ਦਾ ਸਹਿਯੋਗ ਹੈ।
ਜੀ, thank you. ਕੀ ਨਾਮ ਹੈ?
मेरा मधुबाला, कैंपस मैनेजर हूँ इस स्कूल की। यहाँ पर बिल्कुल सरकार की हिदायतों के हिसाब से सारा काम चल रहा है। सारी साफ सफाई है, सारे कमरे आप देख भी आए भी सारे बिल्कुल क्लीन हो चुके हैं। सारे टीचरों का सहयोग है, हमारे हेड मैडम का भी बहुत ਵਧੀਆ, बहुत ध्यान रखते हैं स्कूल का, और हमारे बालकृष्ण ये सारे मतलब बहुत ध्यान रखते हैं। सारे टीचर पूरा ध्यान रख रहे हैं। कल भी काफ़ी टीचर आए थे, कल भी ध्यान दिया है और आज तो सवेर के ही लगे हुए हैं। बाकी दो दिहाड़ी वाले भी बुलाए हैं, कोठे हम करवा रहे हैं सब, बाहर भी दो बुलाए हैं हमने।
ਸਾਰਾ ਕੰਮ ਵਧੀਆ ਚੱਲ।
ਮੈਡਮ ਜੀ, ਸਫਾਈ ਦੀ ਗੱਲ ਚੱਲ ਰਹੀ ਹੈ ਕਿ ਇਹ ਅੱਜ ਦੇ ਦਿਨ ਹੀ ਸਫਾਈ ਹੋਵੇਗੀ ਕਿ ਜਿਹੜੇ ਆਉਣ ਵਾਲੇ ਦੋ ਦਿਨ ਰੂਟੀਨ ਆ ਉਹਦੀ ਵੀ ਹੈ?
ਨਹੀਂ ਨਹੀਂ, ਬਿਲਕੁਲ ਸਰ, ਇਹ ਆਉਣ ਵਾਲੇ ਡੇਲੀ ਸਾਡੇ ਸੇਵਕ ਹੈਗੇ ਆ ਜਿਹੜੇ, ਉਹ ਡੇਲੀ ਸਫਾਈ ਹੁੰਦੀ ਹੈ, ਸਾਰੇ ਫਲੋਰਸ ਬਿਲਕੁਲ ਕਲੀਨ ਹੁੰਦੇ ਹੈ, डेली सफाई होती है। ये कुछ स्पेशल था क्योंकि इतने दिनों स्कूल ऑफ था, छुट्टियों के कारण कुछ बस बरसात इतनी ज़्यादा थी जिससे हमें थोड़ा ज़्यादा ध्यान देना पड़ा।
ਹਾਂਜੀ,
अदरवाइज़ डेली हमारी बहुत अच्छी क्लीनिंग होती है सारी।
ਮੇਰੇ ਕਹਿਣ ਦਾ ਮਤਲਬ ਐ ਸੀਗਾ ਕਿ ਜਿਸ ਤਰ੍ਹਾਂ ਬਹੁਤ ਵੱਡਾ ਸਕੂਲ ਹੈ ਇਹ, ਕਿਉਂਕਿ ਸਫਾਈ ਕਰਨ ਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ, ਕੀ ਇਹ ਜਿਹੜੀ ਸਫਾਈ ਹੈ ਕੱਲ੍ਹ ਵੀ ਸ਼ੁਰੂ ਰਹੂਗੀ ਕਿ ਅੱਜ ਹੀ ਸਾਰਾ ਮੁਕੰਮਲ ਹੋ ਜਾਏਗਾ?
नहीं, कल भी कंटिन्यू करेंगे सर, अभी काफ़ी टाइम कंटिन्यू रहेगी ये। हाँ जी, हाँ जी।
ਦੇਖ ਸਕਦੇ ਹੋ ਸੰਗਰੂਰ ਸਕੂਲ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਣਾ ਚਾਹਾਂਗੇ। ਜਿਹੜੇ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਇਹ ਇੰਜ ਮਹਿਸੂਸ ਨਹੀਂ ਹੁੰਦਾ ਕਿ ਇਹ ਸਰਕਾਰੀ ਸਕੂਲ ਹੈ। ਇੱਕ ਮਾਡਲ ਸਕੂਲ ਜਿਵੇਂ ਆਪਾਂ ਇੰਗ ਇੰਗਲਿਸ਼ ਸਕੂਲ ਹਨ, ਉਹਨਾਂ ਨੂੰ ਇੱਕ ਮਾਤ ਦਿੰਦਾ ਸਕੂਲ ਸਫਾਈ ਦੇ ਅਭਿਆਨ ਦੇ ਵਿੱਚ ਨਜ਼ਰ ਆ ਰਿਹਾ ਹੈ। ਅਤੇ ਦੂਜੇ ਪਾਸੇ ਜੇ ਮੈਡਮਾਂ ਦੀ ਗੱਲ ਕਰੀ ਜਾਵੇ, ਜਿਹੜੇ ਸਟਾਫ ਮੈਂਬਰਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦਾ ਆਖਣਾ ਹੈ ਕਿ ਜਿਹੜੇ ਸਾਡੇ ਇੱਥੇ ਟੀਚਰ ਸਾਹਿਬਾਨ ਨੇ ਜਾਂ ਇੱਥੇ ਬਾਹਰੋਂ ਆਏ ਨੇ, ਉਹ ਇੱਕ ਪਰਿਵਾਰ ਦੀ ਤਰ੍ਹਾਂ ਹੋ ਕੇ ਇੱਥੇ ਸਫਾਈ ਦਾ ਅਭਿਆਨ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv. ਹੁਣ ਪੰਜਾਬ ਸਰਕਾਰ ਵੱਲੋਂ ਹੁਕਮ ਆਏ ਹਨ ਕਿ ਆਉਣ ਵਾਲੀ ਨੌ ਤਰੀਕ ਨੂੰ ਸਾਰੇ ਸਕੂਲ ਖੋਲ੍ਹ ਦਿੱਤੇ ਜਾਣ, ਪਰ ਉਸ ਤੋਂ ਪਹਿਲਾਂ ਜਿਹੜੇ ਸਕੂਲ ਦੇ ਸਟਾਫ ਹੈ ਉਹ ਅੱਜ ਤੋਂ ਹੀ ਜਿਹੜੇ ਆਪਣੇ ਸਕੂਲਾਂ ਦੀ ਸਫਾਈ ਕਰਨ। ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਦੇ ਗਰਲ ਹਾਈ ਸਕੂਲ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਹਰਲਾ ਸਟਾਫ ਵੀ ਬਾਹਰੋਂ ਇੱਥੋਂ ਮੰਗਾ ਕੇ ਜਿਹੜੇ ਟੀਚਰ ਸਾਹਿਬਾਨ ਨੇ ਉਹ ਆਪ ਰਲ ਮਿਲ ਕੇ ਜਿਹੜੇ ਸਕੂਲ ਦੀ ਸਫਾਈ ਸ਼ੁਰੂ ਕਰ ਦਿੱਤੀ ਹੈ। ਸਾਡੇ ਨਾਲ ਇੱਥੇ ਮ- ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ। ਮੈਂ ਬਤੌਰ ਹਿੰਦੀ ਲੈਕਚਰਰ ਉਰੇ ਕੰਮ ਕਰ ਰਿਹਾ ਜੀ।
ਬਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਅੱਜ ਹੁਕਮ ਹੋਏ ਸੀ ਕਿ ਜਿਹੜੇ ਜਿੰਨਾ ਸਟਾਫ ਹੈ ਸਾਰਾ ਉਰੇ ਆਵੇ, ਜੇ ਬਾਹਰੋਂ ਲੋੜ ਆ ਤਾਂ ਉਹ ਵੀ ਮੰਗਾ ਸਕਦੇ ਹਾਂ ਆਪਾਂ, ਕਿ ਸਫਾਈ ਜਿਹੜੀ ਸ਼ੁਰੂ ਕਰ ਦਿੱਤੀ?
ਸਰ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਇਹ। ਜਿਸ ਤਰ੍ਹਾਂ ਹੁਕਮ ਹੋਏ ਸੀ ਉਹਨਾਂ ਨੂੰ ਅਸੀਂ ਮੰਨਦੇ ਹੋਏ ਅੱਜ ਜਿਹੜੀ ਇਹ ਸਫਾਈ ਸ਼ੁਰੂ ਕਰ ਦਿੱਤੀ ਹੈ। ਉਸ ਦੇ ਸਾਰਾ ਸਟਾਫ ਉਸ ਦੇ ਵਿੱਚ ਸ਼ਾਮਲ ਹੈ। ਇੱਕ ਦੋ ਟੀਚਰ ਜਿਹੜੇ ਛੁੱਟੀ 'ਤੇ ਨੇ, ਉਹ ਤੋਂ ਬਿਨਾਂ ਲਗਭਗ ਕਮਰੇ ਸਾਰੇ ਸਾਫ਼ ਹੋ ਚੁੱਕੇ ਹਨ, ਕਿਉਂਕਿ ਛੱਤਾਂ ਦੇ ਉੱਪਰ ਥੋੜ੍ਹੀ ਬਹੁਤ ਸਫਾਈ ਚਾਹੀਦੀ ਸੀ। ਉਸ ਦੇ ਲਈ ਅਸੀਂ ਦੋ ਮਜ਼ਦੂਰ ਜਿਹੜੇ ਨੇ ਉਹ ਹਾਇਰ ਕੀਤੇ ਨੇ ਅਤੇ ਉਹ ਸਵੇਰੇ ਅੱਠ ਵਜੇ ਤੋਂ ਲਗਾਤਾਰ ਕੰਮ ਕਰਨ 'ਤੇ ਲੱਗੇ ਹੋਏ ਨੇ ਅਤੇ ਬਾਕੀ ਸਫਾਈ ਜਾਰੀ ਹੈ ਜੀ।
ਜੇ ਆਪਾਂ ਸਕੂਲ ਸਟਾਫ ਦੀ ਗੱਲ ਕਰੀਏ ਤਾਂ ਕਿੰਨੇ ਟੀਚਰਸ ਨੇ ਜਿਹੜੇ ਸਾਹਿਬਾਨ ਨੇ ਉਰੇ ਇਸ, ਇਸ ਟਾਈਮ ਕੰਮ ਕਰ?
ਸਰ, ਇੱਥੇ ਲਗਭਗ ਸੱਠ ਅਧਿਆਪਕ ਕੰਮ ਕਰਦੇ ਨੇ, ਜਿਹਦੇ ਵਿੱਚੋਂ ਦੋ ਜਾਂ ਤਿੰਨ ਛੁੱਟੀ 'ਤੇ ਨੇ, ਬਾਕੀ ਸਾਰੇ ਹਾਜ਼ਰ ਨੇ ਅਤੇ ਉਹ ਵੱਖ ਵੱਖ ਕਮਰਿਆਂ ਦੇ ਵਿੱਚ, ਬਰਾਂਡਿਆਂ ਦੇ ਵਿੱਚ ਆਪਣੀ ਡਿਊਟੀ ਜਿੱਥੇ ਉਹਨਾਂ ਦੀ ਲਗਾਈ ਗਈ ਹੈ, ਉਹ ਸਾਰਾ ਕੰਮ ਕਰਾ ਰਹੇ ਨੇ ਜੀ।
ਜੀ ਧੰਨਵਾਦ ਸਰ। ਨਾਲ ਹੋਰ ਮੈਮ ਵੀ ਇੱਥੇ ਮੌਜੂਦ ਨੇ। ਨਮਸਕਾਰ ਮੈਮ, ਜੇ ਆਪਾਂ ਸਟਾਫ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਅਸੀਂ ਕਹਿ ਸੁਣਿਆ ਕਿ ਸਾਰੇ ਟੀਚਰ ਸਾਹਿਬਾਨ ਉਰੇ ਨੇ, ਜੇ ਕਲਾਸਰੂਮ ਦੀ ਗੱਲ ਕਰੀਏ ਕਿੰਨੇ ਕਲਾਸਰੂਮ ਨੇ ਉਰੇ ਜੀ?
नमस्कार सर। ਕਲਾਸਰੂਮ ਨੀਅਰ ਅਬਾਊਟ ਸਾਡੇ ਮਤਲਬ ਇੱਕ ਕੋਰੀਡੋਰ ਤੇ ਦਸ ਹੈ ਤਾਂ ਚਾਰ ਦੇ ਵਿੱਚ ਚਾਲੀ ਨੀਅਰ ਅਬਾਊਟ ਸਾਡੇ ਕੋਲ ਰੂਮਸ ਹੈ।
ਜਿਹੜੇ ਕਿ ਪੂਰੇ ਸਫਾਈ ਹੋ ਚੁੱਕੀ ਹੈ। ਬਾਹਰੋਂ ਵੀ ਅਸੀਂ ਜਿਹੜੇ ਬੰਦੇ ਆ ਲਗਾਏ ਹੋਏ ਆ ਲੇਬਰਸ ਤੇ ਲੈਕਚਰਰ ਸਾਹਿਬਾਨ ਤੇ ਮਾਸਟਰ ਕੈਡਰਸ ਟੀਚਰਸ ਦੀ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਕੋਰੀਡੋਰਸ ਤੇ। ਕਈਆਂ ਦੀ ਮਤਲਬ first floor and second floor different teachers ਹੈ, ਜੋ ਆਪਣੀ ਡਿਊਟੀ ਨਿਭਾ ਕੇ ਪੂਰੀ ਸਫਾਈ ਹੈ ਜਿਹੜੀ ਉਹ ਕਰਵਾ ਰਹੇ ਹੈ। ਕਲਾਸਿਸ ਦੇ ਵਿੱਚ ਬੈਂਚਿਸ ਵੀ ਸਾਰੇ ਕਲੀਨ ਕਰਵਾਏ ਹੈ। ਸਾਰੀ ਸਫਾਈ ਹੈ ਜਿਹੜੀ ਉਹ ਬਿਲਕੁਲ ਡਨ ਹੈ।
ਅਸੀਂ ਵੇਖ ਰਹੇ ਹਾਂ ਕਿ ਬਾਹਰੋਂ ਵੀ।